ਇਹ ਪੰਜਾਬ ਦੇ ਯੂਥ ਨੂੰ ਇੱਕ ਵਾਰ ਵੰਗਾਰੋ ਤਾਂ ਸਹੀ, ਜਿਹਤੇ ਮਰਜ਼ੀ ਸਿਰ ਮੰਗ ਲਓ, ਹੁਣ ਵੀ ਦੇਣ ਨੂੰ ਤਿਆਰ ਹੈ। ਮੈਂ ਕੀ ਇੱਕ ਮੈਂ ਕੋਈ ਬਹੁਤ ਵੱਡਾ ਉਹ ਨਹੀਂ ਹੈ, ਸਾਰਿਆਂ ਦੇ ਹੱਥ 'ਚ ਫੋਨ ਹੁੰਦੇ, ਸਾਰਾ ਦਿਨ ਏਦਾਂ ਏਦਾਂ ਕਰੀ ਜਾਂਦੇ। ਮੈਂ ਇੱਕ ਸਿਰਫ ਸੁਨੇਹਾ ਲਾਇਆ, ਪਰ ਲਾਉਣ ਦਾ ਤਰੀਕਾ ਹੈ, ਵੰਗਾਰੋ ਨੌਜਵਾਨ ਨੂੰ ਵੀ ਉੱਠੋ ਭਾਈ, ਨਿਕਲੋ। ਅੱਜ ਉਹ ਬੰਦੇ ਵੀ ਸੀਗੇ ਜਿਹਦੀ ਇੱਕ ਬਾਂਹ ਵੀ ਨਹੀਂ ਹੈ, ਇੱਕ ਲੱਤ ਵੀ ਨਹੀਂ, ਉਹ ਵੀ ਅੱਜ ਸਿਰ ਤੇ ਮੋਢੇ ਤੇ ਲੈ ਕੇ ਜਾ ਰਹੇ ਸੀਗੇ ਜੀ। ਮੈਂ ਉਹੀ ਤੋਂ ਵੱਧ ਕੇ ਕੀ ਐਗਜ਼ਾਮਪਲ ਦਈਏ ਤੁਹਾਨੂੰ? ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿਹੜੇ ਮੇਰੇ ਇੱਕ ਸੁਨੇਹੇ ਤੇ ਭਾਜੀ ਇੱਥੇ ਮੈਨੂੰ ਫੋਨ ਮੇਰਾ ਡੈੱਡ ਹੋ ਗਿਆ ਜੀ ਵੱਜ ਵੱਜ ਕੇ, ਕਦੋਂ ਕਿੱਥੇ ਆਣਾ, ਦੱਸੋ ਭਾਜੀ, ਦੱਸੋ ਭਾਜੀ। ਉਹਨਾਂ ਨੂੰ ਇੱਕ ਚੰਗੇ ਲੀਡਰ ਦੀ ਲੋੜ ਹੁੰਦੀ ਹੈ। ਅਸੀਂ ਲੀਡਰ ਤਾਂ ਕਹਿ ਨਹੀਂ ਸਕਦੇ ਆਪਣੇ ਆਪ ਨੂੰ, ਪਰ ਅਸੀਂ ਵੰਗਾਰ ਤਾਂ ਸਕਦੇ ਆ ਵੀ ਆਓ ਭਾਈ, ਪਹੁੰਚੋ, ਨਿਕਲੋ। ਨੌਜਵਾਨ ਸੁਣਦਾ ਯਾਰ, ਅਸੀਂ ਐਵੇਂ ਕਹੀਏ ਕਿ ਨੌਜਵਾਨ ਸੁਣਦਾ ਨਹੀਂ, ਨੌਜਵਾਨ ਬਹੁਤ ਸੁਣਦਾ ਭਾਜੀ।
ਜਿਹੜੇ ਨੌਜਵਾਨ ਹੈ, ਚਾਹੇ ਨੂਰਪੁਰ ਬੇਦੀ ਕਹਿ ਲਓ, ਚਾਹੇ ਅਨੰਦਪੁਰ ਸਾਹਿਬ, ਚਾਹੇ ਚੰਗਰ ਵੀ ਕਹਿ ਲਓ, ਕੁਛ ਨਾ ਕੁਛ ਘੱਟ ਗਿਣਤੀ ਚਲੋ ਜ਼ਰੂਰ ਹੈ ਸਾਡੇ ਚੰਗਰ ਦੀ, ਪਰ ਉਹ ਆਪਣੇ ਜਿੱਦਾਂ ਕੋਈ ਨਾ ਕੋਈ ਆਪਣੇ ਇਲਾਕਿਆਂ ਦੇ ਵਿੱਚ ਜਿਹਦੀ ਸੇਵਾ ਜਿੱਧਰ ਨੂੰ ਚੱਲਦੀ, ਕੋਈ ਕਿਤੇ ਆਪਣੇ ਇਲਾਕੇ ਦੇ ਡੰਗੇ ਦੇਖਦਾ, ਕੋਈ ਕਿਤੇ। ਪਰ ਮੈਂ ਕਹਿੰਦਾ ਵੀ ਜਿੰਨਾ ਨੌਜਵਾਨਾਂ ਦਾ ਹੜ੍ਹ, ਜਿੰਨਾ ਇਹਨਾਂ ਦੇ ਜਜ਼ਬਾ ਜੋਸ਼, ਮੈਂ ਕਹਿੰਦਾ ਜਿੰਨਾ ਪੰਜਾਬ ਨੂੰ ਬਦਨਾਮ ਕਰਦੇ ਤੇ ਇੱਥੇ ਆ ਕੇ ਜਿਹੜਾ ਬੰਦਾ ਬੋਲਦਾ, ਚੈਨਲ ਵਾਲੇ ਗੱਲਾਂ ਕਰਦੇ, ਬਾਹਰ ਵਾਲੇ ਹਿੰਦੀ ਚੈਨਲ ਵਾਲੇ ਵੀ ਐਦਾਂ ਹੋ ਗਿਆ ਪੰਜਾਬ ਨੂੰ, ਉਹ ਆ ਕੇ ਇੱਥੇ ਯੂਥ ਦਾ ਹਾਲ ਦੇਖ ਲੈਣ ਵੀ ਕਿਵੇਂ ਦਾ ਯੂਥ ਹੈ।
ਲੱਗਦਾ ਪ੍ਰਧਾਨ ਜੀ, ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਨਸ਼ੇੜੀ ਕਹਿ ਕੇ ਭੰਡਦੇ, ਅੱਜ ਉਹੀ ਨੌਜਵਾਨ ਅੱਜ ਬੰਨਾਂ ਦੇ ਬੰਨ ਰੋਕ ਰਹੇ।
ਮੈਂ ਕਹਿੰਦਾ ਜੀ ਬੋਰੀ ਦੇ ਵਿੱਚ ਮਿੱਟੀ ਦਾ ਵਜਨ ਕੋਈ ਗਿਣਤੀ ਮਿਣਤੀ ਦਾ ਨਹੀਂ, ਕੋਈ ਕੁਆਂਟਲ ਦੀ, ਕੋਈ ਸੱਤਰ ਕਿਲੋ ਦੀ, ਅੱਸੀ ਕਿਲੋ ਦੀ, ਕੁਆਂਟਲ ਦੀ, ਉਹਤੇ ਉੱਤੇ ਦੀ ਹੈਗੀਆਂ। ਜਿਹੜੇ ਦਾ ਜਿੱਦਾਂ ਦਾ ਮੁੰਡਾ ਲੱਗਦਾ, ਸੱਠ ਕਿਲੋ ਦਾ ਨੌਜਵਾਨ ਡੇਢ ਕੁਆਂਟਲ ਵਜਨ ਚੱਕਣ ਨੂੰ ਤਿਆਰ ਹੈ। ਐਸਾ ਮੈਂ ਇਹਨਾਂ 'ਚ ਜੋਸ਼ ਦੇਖਿਆ, ਐਸੀ ਇਹਨਾਂ ਦੇ ਵਿੱਚ ਮਨ ਕਹਿੰਦਾ ਦੇਖੀ ਲਲਸਾ ਵੀ ਕਿਤੇ ਮਹਾਰਾਜ ਕਰੇ ਜਿਹੜਾ ਪੰਜਾਬ ਆ ਸਾਡਾ, ਮੈਨੂੰ ਅੱਜ ਇਹਨਾਂ 'ਚ ਦਿਖਦਾ ਵੀ ਵਾਪਸ ਉੱਥੇ ਹੀ ਪੰਜਾਬ ਆ ਗਿਆ, ਉਸੇ ਲੀਹਾਂ ਤੇ ਆ ਗਿਆ। ਜਿਹੜੀ ਪਿਛਲੇ ਦਿਨੀ ਕਰੀ ਅਰਦਾਸ ਹੈ, ਉਹਦੇ ਵਿੱਚ ਮੇਰੇ ਮਨ ਨੂੰ ਬੜੀ ਅੱਜ ਸ਼ਾਂਤੀ ਆਈ ਵੀ ਇਹੋ ਜਿਹਾ ਜਿਹੜਾ ਨੌਜਵਾਨ ਸਾਡਾ ਉਸੇ ਜੋਸ਼ ਵਿੱਚ, ਉਸੇ ਉਹਦੇ ਵਿੱਚ ਪੁਰਾਣੇ ਟਾਈਮ ਦੇ ਵਿੱਚ ਅੱਜ।
ਤਰਾਸਦੀ ਆਈ ਹੈ ਪੰਜਾਬ ਦੇ ਵਿੱਚ। ਇੱਥੇ ਕਿ ਜੋ ਸਾਡਾ ਬਹੁਤ ਵੱਡਾ ਮਹਾਨ ਇਤਿਹਾਸਕ ਸਥਾਨ ਹੈ ਬਾਬਾ ਗੁਰਦਿੱਤਾ ਜੀ ਦਾ, ਜੇ ਕਿ ਡੇਹੜੀ ਹੈ, ਮੇਨ ਡੇਹੜੀ ਪੁਰਾਤਨ ਬਹੁਤ ਹੈ, ਬਾਬਾ ਸੇਵਾ ਸਿੰਘ ਜੀ ਬਾਰੇ ਨੇ ਬਣਾ ਬਣਾਈ ਹੈ। ਉਹਨਾਂ ਦੀ ਜੋ ਉਹਨਾਂ ਦਾ ਨਾਲ ਦਾ ਪਹਾੜ ਢਾਹਾ ਸੀਗਾ, ਉਹ ਡਿੱਗ ਗਿਆ ਸੀਗਾ, ਪਾੜ ਲੱਗ ਗਿਆ ਸੀਗਾ। ਉਸ ਵਾਸਤੇ ਬਹੁਤ ਸਾਰੇ ਪਿੰਡਾਂ ਦੇ ਨੌਜਵਾਨ ਇਕੱਠੇ ਹੋ ਕੇ ਇੱਥੇ ਸੇਵਾ ਦਿਨ ਰਾਤ ਇੱਕ ਕਰ ਰਹੇ ਹਨ। ਲਾਗਲੇ ਪਿੰਡਾਂ ਦੇ ਆਪਣੇ ਜਿੰਨੇ ਵੀ ਪਿੰਡ ਹੈ ਕੀਰਤਪੁਰ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਇਲਾਕੇ ਦੇ ਸਾਰੇ ਪਿੰਡਾਂ ਦੇ ਨੌਜਵਾਨ ਇਕੱਠੇ ਹੋ ਗਏ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਨ, ਰੁੱਝੇ ਹੋਏ ਹਨ। ਇਸ ਵਾਸਤੇ ਸੰਗਤਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ ਅਤੇ ਮੈਂ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਜਿੰਨੇ ਵੀ ਹੈ ਇਹਨਾਂ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਧਾਈ ਦਿੰਦਾ ਔਰ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਇੱਦਾਂ ਹੀ ਬਖਸ਼ੇ।
ਗੁਰੂ ਦਸਵੇਂ ਪਾਤਸ਼ਾਹ ਦੀ ਸਾਜੀ ਹੋਈ ਖਾਲਸਾ ਫੌਜ ਆ। ਮਾਨਸ ਕੀ ਜਾਤ ਸਭ ਏਕ ਹੀ ਪਛਾਨਬੋ। ਇਹ ਜਦੋਂ ਮਾਨਸ ਦੀ ਗੱਲ ਆ ਜਾਂਦੀ ਆ, ਜਦੋਂ ਸਾਂਝੀਵਾਲਤਾ ਦਾ ਸੰਦੇਸ਼ ਆ ਜਾਂਦਾ, ਉਦੋਂ ਇਹ ਸਾਡੀ ਸਾਰਾ ਪੰਜਾਬ ਜਿਹੜਾ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਾਰੇ ਬੰਨੇ ਨੂੰ ਨਾ ਕੀ ਹੀਰਾਂ ਕੱਤ ਕੇ ਚੱਲ ਪੈਂਦਾ।
ਸੋ ਅੱਜ ਦਾ ਤੁਸੀਂ ਜੋ ਦੇਖ ਰਹੇ ਜੇ ਬਾਬਾ ਗੁਰਦਿੱਤਾ ਜੀ ਦਾ ਸਥਾਨ, ਜੋ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਪਰ ਸੁਭਾਇਮਾਨ ਹੈ, ਜਿੱਥੇ ਬਹੁਤ ਹੀ ਰਮਣੀਕ ਜਗ੍ਹਾ ਆ, ਜਿੱਥੇ ਇਲਾਕੇ ਦੀਆਂ ਨਹੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੀ ਆਸਥਾ ਪੂਰੀ ਹੁੰਦੀ ਆ। ਜਿਹੜਾ ਵੀ ਕੋਈ ਆਪਣੀ ਸ਼ਰਧਾ ਭਾਵਨਾ ਲੈ ਕੇ ਬਾਬਾ ਜੀ ਦੇ ਸਥਾਨ 'ਤੇ ਆਉਂਦਾ ਹੈ, ਉਹ ਮਹਾਰਾਜ ਬਾਬਾ ਜੀ ਦੀਆਂ ਸਥਾਨ ਆਸਾਂ ਮੁਰਾਦਾਂ ਪੂਰੀਆਂ ਕਰਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਬੜੇ ਉਪਰਾਲੇ ਕੀਤੇ ਸਾਰੇ ਪੰਜਾਬ ਦੇ ਵਿੱਚ, ਜਗ੍ਹਾ ਜਗ੍ਹਾ 'ਤੇ ਲੰਗਰ ਖੋਲ੍ਹ ਦਿੱਤੇ ਆ। ਸੰਗਤਾਂ ਨੂੰ ਉਹ ਵੀ ਸੰਦੇਸ਼ ਦੇ ਰਹੇ ਆ, ਕਹਿ ਰਹੇ ਆ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਹੈ ਸਾਨੂੰ ਦੱਸੋ।
ਅੱਜ ਪੰਜਾਬ ਦੇ ਨੌਜਵਾਨਾਂ ਉੱਤੇ ਮਾਣ ਹੈ ਜੀ। ਦੁੱਖ ਦੀ ਘੜੀ ਦੇ ਵਿੱਚ ਜਦੋਂ ਕੋਈ ਮੁਸੀਬਤ ਆਉਂਦੀ ਹੈ, ਤਰਾਸਦੀ ਆਉਂਦੀ ਹੈ, ਜਦੋਂ ਆਮ ਬੰਦਾ ਜਾਂ ਜਿਹਦੇ ਵਿੱਚ will power ਘੱਟ ਹੁੰਦੀ ਹੈ, ਉਹ ਮੁਸੀਬਤ ਤੋਂ ਦੂਰ ਭੱਜਦਾ ਹੈ। ਉਸ ਵਕਤ ਪੰਜਾਬ ਦੇ ਨੌਜਵਾਨ ਮੁਸੀਬਤ ਵੱਲ ਨੂੰ ਭੱਜ ਰਹੇ ਨੇ ਕਿ ਤੂੰ ਭੱਜ ਜਾ ਪੰਜਾਬ ਵਿੱਚੋਂ, ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ ਹੈ, ਬਾਬਾ ਨਾਨਕ ਦੀ ਖੇਤੀ ਵੀ ਵਸੇਗੀ, ਸਾਰੇ ਕਾਰਜ ਇਸੇ ਪ੍ਰਕਾਰ ਨਾਲ ਚੱਲੇਗੇ। ਬਾਬਾ ਜੀ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਨ੍ਹਾਂ ਦੀ ਮਹਾਨ ਸੇਵਾ, ਉਹਨਾਂ ਦੀ ਰਹਿਨਮਾਈ ਤਹਿਤ ਅਸੀਂ ਇਹ ਸਾਰੀ ਸੇਵਾ ਇਲਾਕਾ ਨੂਰਪੁਰ ਬੇਦੀ, ਮੈਂ ਇਕੱਲਾ ਨਹੀਂ, ਹਰ ਇੱਕ ਨੌਜਵਾਨ ਇਸ ਕੜੀ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨ ਬਰਾਬਰ ਦੇ ਹਿੱਸੇਦਾਰ ਹੈ। ਆ ਸਾਥੀ ਖੜੇ ਹੈ, ਜੇ ਹਰੀਆਲ ਦੇ ਬੰਨ੍ਹ ਦੀ ਗੱਲ ਕਰ ਲਈਏ ਤਾਂ ਉਹ ਬੰਨ੍ਹ ਵੀ ਅੱਜ ਜੇ ਰੁਕਿਆ ਹੋਇਆ ਹੈ ਤਾਂ ਸਰਕਾਰਾਂ, ਮੈਂ ਚਲੋ ਕਿਸੇ ਦੀ ਪਰਖੋਈ ਨਹੀਂ ਕਰਦਾ, ਤਾਂ ਸਾਡੇ ਨੌਜਵਾਨਾਂ ਕਰਕੇ ਸਭ ਬੰਨ੍ਹ ਰੁਕੇ ਹੋਏ ਨੇ। ਜੇ ਅੱਜ ਪਟੜੀਆਂ ਤੇ ਨਹਿਰ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਬਾਬਾ ਜੀ ਪੁੱਜਦੇ ਹੈ। ਜੇ ਅੱਜ ਇੱਧਰ ਚਮਕੌਰ ਸਾਹਿਬ ਦੀ ਗੱਲ ਕਰ ਲਈ, ਅੱਜ ਜੇ ਜੇ ਕਹਿੰਦੇ ਨਾ ਪੁਰਾਣੇ ਸਮੇਂ ਦੇ ਵਿੱਚ ਵੀ ਗਊ ਦੇ ਸਿੰਗਾਂ ਪਰ ਧਰਤੀ ਟਿਕੀ ਵੀ, ਉਹ ਤਾਂ ਚਲੋ ਪਤਾ ਨਹੀਂ ਨਾ ਦੇਖੀ ਹੈ, ਪਰ ਇਸ ਵਕਤ ਸੰਤ ਮਹਾਪੁਰਸ਼ਾਂ, ਪੰਜਾਬ ਦੇ ਜਵਾਨਾਂ, ਇਹਨਾਂ ਯੋਧਿਆਂ ਦੇ ਮੋਢਿਆਂ ਦੇ ਉੱਤੇ ਸਾਡੇ ਬੰਨ੍ਹ ਔਰ ਨਹਿਰਾਂ ਟਿਕੇ ਵੇ, ਜਿਹੜੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਇਸ ਹਾਲਾਤ 'ਚ ਪੁੱਜੇ ਹੈ।